ਸੱਚੇ ਪਾਤਸ਼ਾਹ ਨੇ ਸਮੇਂ ਦੀ ਨਜ਼ਾਕਤ ਨੂੰ ਹਮੇਸ਼ਾ ਹੀ ਅੱਗੇ ਰੱਖਿਆ। ਧੰਨ ਗੁਰੂ ਅਰਜਨ ਦੇਵ ਮਹਾਰਾਜ ਬੇਸ਼ੱਕ ਉਹ ਸ਼ਸਤਰਾਂ ਦੇ ਧਨੀ ਸੀ। ਪਿੰਡ ਮਾਉ ਦੀ ਧਰਤੀ ਤੇ ਸਤਿਗੁਰਾਂ ਨੇ ਨੇਜਾ ਮਾਰ ਕੇ ਕਿੱਲੇ ਦਾ ਰੂਪ ਜਿਹੜੇ ਰੁੱਖ ਨੂੰ ਦਿੱਤਾ ਸੀ, ਉਹ ਵੀ ਜੜ੍ਹਾਂ ਤੋਂ ਪੁੱਟ ਕੇ ਰੱਖ ਦਿੱਤਾ ਸੀ। ਸ਼ਸਤਰਾਂ ਦੇ ਧਨੀ ਸੀ ਗੁਰੂ ਅਰਜਨ ਦੇਵ ਮਹਾਰਾਜ, ਪਰ ਜਿਸ ਵੇਲੇ ਉਹਨਾਂ ਨੇ ਸ਼ਾਂਤਮਈ ਸ਼ਹਾਦਤ ਦਿੱਤੀ, ਤਤੀਆਂ ਤਵੀਆਂ ਤੇ ਬੈਠ ਕਰਕੇ, ਉਬਲਦੀਆਂ ਦੇਗਾਂ 'ਚ ਬੈਠ ਕਰਕੇ, ਗਰਮ ਰੇਤਾ ਸੀਸ ਤੇ ਪਵਾ ਕਰਕੇ, ਉਹਨਾਂ ਦੀ ਸ਼ਹਾਦਤ ਤੋਂ ਬਾਅਦ ਧੰਨ ਗੁਰੂ ਹਰਗੋਬਿੰਦ ਮਹਾਰਾਜ ਨੇ ਸਿੱਖਾਂ ਨੂੰ ਆਖਿਆ ਵੀ ਚੰਗੇ ਚੰਗੇ ਸ਼ਾਸਤਰ ਗੁਰੂ ਘਰ 'ਚ ਲੈ ਕੇ ਆਓ। ਆਪ ਸਤਿਗੁਰੂ ਸੱਚੇ ਪਾਤਸ਼ਾਹ ਨੇ ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰ ਦੀ। ਆਪ ਦੋ ਤਲਵਾਰਾਂ ਸਤਿਗੁਰੂ ਸੱਚੇ ਪਾਤਸ਼ਾਹ ਪਹਿਨ ਕਰਕੇ ਤਖਤਾਂ ਤੇ ਸੁਭਾਏਮਾਨ ਹੁੰਦੇ। ਤੇ ਅੱਜ ਸਾਡੀਆਂ ਜੇਬਾਂ ਦੇ ਵਿੱਚ ਮਹਿੰਗੇ ਫੋਨ ਹੋ ਸਕਦੇ ਨੇ, ਘਰਾਂ ਦੇ ਵਿੱਚ ਮਹਿੰਗੇ ਮਹਿੰਗੇ ਫੋਨ ਨੇ, ਏਸੀ ਨੇ, ਵੱਡੀਆਂ ਵੱਡੀਆਂ ਐਲਈਡੀਆਂ ਨੇ, ਮਹਿੰਗੇ ਮਹਿੰਗੇ ਬੈੱਡਰੂਮ ਨੇ, ਮਹਿੰਗੀਆਂ ਮਹਿੰਗੀਆਂ ਸਾਡੇ ਕੋਲ ਗੱਡੀਆਂ ਨੇ। ਜੇਕਰ ਅੱਜ ਨਹੀਂ ਹੈਗਾ ਸਾਡੇ ਕੋਲ ਤੇ ਉਹ ਚੰਗੇ ਸ਼ਾਸਤਰ ਨਹੀਂ ਸਾਡੇ ਕੋਲ ਹੈਗੇ। ਅੱਜ ਗੁਰੂ ਦੀ ਬਖਸ਼ੀ ਸ੍ਰੀ ਸਾਹਿਬ ਸਾਡਿਆਂ ਘਰਾਂ ਦੇ ਵਿੱਚ ਨਹੀਂ ਹੈਗੀ। ਵਿਆਹ ਵੇਲੇ ਵੀ ਬੱਚੇ ਦਾ ਵਿਆਹ ਹੋਵੇ ਤੇ ਮੈਂ ਕਹਿੰਦਾ ਕਈ ਗੁਰਦੁਆਰੇ ਸਾਹਿਬਾਨ ਤੋਂ ਸ੍ਰੀ ਸਾਹਿਬ ਲੈਣ ਆਉਂਦੇ ਨੇ, ਭਾਈ ਸਾਹਿਬ ਸ੍ਰੀ ਸਾਹਿਬ ਮਿਲ ਜੂਗੀ, ਵਿਆਹ ਵਾਸਤੇ ਲੈ ਕੇ ਜਾਣੀ ਹੈ। ਜਿਨ੍ਹਾਂ ਘਰਾਂ ਦੇ ਵਿੱਚ ਅੱਜ ਵੀ ਸ਼ਾਸਤਰ ਨਹੀਂ ਹੈਗਾ, ਤੁਸੀਂ ਕਿਵੇਂ ਆਖੋਗੇ ਅਸੀਂ ਆਪਣੀ ਰੱਖਿਆ ਖੁਦ ਕਰ ਸਕਦੇ ਹਾਂ? ਫਿਰ ਅਸੀਂ ਕਹਿੰਦੇ ਜੀ ਸਾਡੇ ਪੱਗਾਂ ਨੂੰ ਹੱਥ ਪੈਂਦੇ ਨੇ। ਕਿਉਂ ਪੈਂਦੇ ਨੇ? ਇਹ ਰੱਖਿਆ ਸਾਡੀ ਮਹਿੰਗੀਆਂ ਗੱਡੀਆਂ ਨੇ ਥੋੜੀ ਕਿਤੇ ਕਰਨੀ ਆ, ਮਹਿੰਗੀਆਂ ਘਰਾਂ ਨੇ ਨਹੀਂ ਕਰਨੀ, ਇਹ ਸ਼ੀਸ਼ੇ ਦੇ ਲੱਗੇ ਹੋਏ ਦਰਵਾਜ਼ਿਆਂ ਨੇ ਨਹੀਂ ਕਰਨੀ, ਮਹਿੰਗੇ ਫਰਨੀਚਰ ਨੇ ਨਹੀਂ ਕਰਨੀ ਸਾਡੀ ਰੱਖਿਆ। ਜਿਹੜੇ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਗਲੇ 'ਚ ਸ੍ਰੀ ਸਾਹਿਬ ਪਵਾ ਕੇ ਗਏ ਨੇ, ਉਸ ਸ੍ਰੀ ਸਾਹਿਬ, ਉਸ ਕਿਰਪਾਨ ਨੇ ਸਾਡੀ ਰੱਖਿਆ ਕਰਨੀ ਹੈ। ਤੇ ਜਿਨ੍ਹਾਂ ਦੇ ਹੱਥਾਂ ਵਿੱਚ ਉਹ ਸ੍ਰੀ ਸਾਹਿਬ ਹੁੰਦੀ ਹੈ, ਕਿਰਪਾਨ ਹੁੰਦੀ ਹੈ, ਰਾਜ ਉਹਨਾਂ ਦਾ ਹੁੰਦਾ ਹੈ। ਇਹ ਜ਼ਾਲਮ ਸਰਕਾਰਾਂ ਉਹਨਾਂ ਅੱਗੇ ਝੁਕਦੀਆਂ ਨੇ। ਐਵੇਂ ਥੋੜੀ ਤੁਹਾਡੇ ਵੱਡੇ ਵਡੇਰਿਆਂ ਨੂੰ ਕਹਿੰਦੇ ਸੀ, ਕਹਿੰਦੇ ਲਾਹੌਰ ਲੈ ਲਓ, ਸਾਡੇ ਨਾਲ ਸਮਝੌਤਾ ਕਰ ਲਓ, ਆਓ ਤੁਸੀਂ ਲਾਹੌਰ ਦੇ ਤਖਤਾਂ ਤੇ ਬੈਠੋ। ਤੁਹਾਡੇ ਵੱਡੇ ਵਡੇਰਿਆਂ ਕੋਲ ਚੰਗੇ ਸ਼ਾਸਤਰ ਸੀ, ਤੁਹਾਡੇ ਕੋਲ ਇਹ ਚੀਜ਼ਾਂ ਨਹੀਂ ਹੈਗੀਆਂ। ਅਗਲੇ ਤੁਹਾਡੀਆਂ ਯੂਨੀਵਰਸਿਟੀਆਂ ਜ਼ਮੀਨਾਂ ਦੱਬਣ ਨੂੰ ਫਿਰਦੇ ਨੇ, ਤੁਹਾਡੇ ਘਰ ਦੱਬਣ ਨੂੰ ਫਿਰਦੇ ਨੇ, ਪੰਜਾਬ ਦੀ ਸਰਜ਼ਮੀਨ ਦੱਬਣ ਨੂੰ ਫਿਰਦੇ ਨੇ, ਕਿਉਂਕਿ ਤੁਹਾਡੇ ਕੋਲੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ੀ ਹੋਈ ਸ੍ਰੀ ਸਾਹਿਬ ਛੁੱਟ ਗਈ ਹੈ।